ਚੰਦ ਸਕਿੰਟਾਂ ਵਿੱਚ।
ਮੇਰੀ ਇਸ ਕੁਆਲਿਟੀ ਬਹੁਤ ਵਧੀਆ ਹੈਗੀ ਆ, ਮੈਨੂੰ ਕੋਈ ਵੀ ਰਿਸਪੋਂਸ ਨਹੀਂ ਮਿਲ ਰਿਹਾ ਹੈਗਾ। ਜਿੱਦਾਂ ਕਿਤੇ ਸੁਬਾਹ ਦਾ ਮੇਰੇ ਇੱਕ ਹੀ ਔਡਰ ਲੱਗਾ ਹੋਇਆ ਹੈ ਜੀ। ਅਤੇ ਮੈਨੂੰ ਬਸ ਇਹੀ ਉਮੀਦ ਹੈ ਕਿ ਤੁਹਾਡੇ ਸਾਰਿਆਂ ਤੋਂ ਉਮੀਦ ਹੈ ਕਿ ਮੈਨੂੰ ਇਹ ਜਲਦੀ ਤੋਂ ਜਲਦੀ ਤੁਸੀਂ ਮੇਰੀ ਸਪੋਰਟ ਕਰੋਗੇ। ਸ਼ੂਗਰ ਕਰਕੇ ਲੱਤ ਕੱਟਣੀ ਪਈ, ਉਸ ਤੋਂ ਬਾਅਦ ਪਾਪਾ ਜੀ 3-4 ਵਾਰੀ ਆਪਰੇਸ਼ਨ ਹੋਏ ਆ ਜੀ। ਘਰ ਦੇ ਵਿੱਚ ਗੁਜ਼ਾਰਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਸੀਗਾ ਅਤੇ ਮੈਂ ਉਧਾਰ ਪੈਸੇ ਚੱਕ ਕੇ ਇਹ ਛੋਟੀ ਜਿਹੀ ਸ਼ੋਪ ਸ਼ੁਰੂ ਕੀਤੀ ਹੈ, ਜਿਸ ਵਿੱਚ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਮਿਲੇਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਧੀਆਂ ਅੱਜ ਕੱਲ੍ਹ ਪੁੱਤਾਂ ਤੋਂ ਵੱਧ ਕੇ ਅੱਗੇ ਆ ਰਹੀਆਂ ਤੇ ਮਾਪਿਆਂ ਦਾ ਸਹਾਰਾ ਬਣ ਰਹੀਆਂ। Faridkot ਦੀ ਧੀ ਨਵਦੀਪ ਕੌਰ BA ਕਰਕੇ ਹੁਣ ਫਾਸਟ ਫੂਡ ਦਾ ਕੰਮ ਕਰਨ ਲੱਗੀ ਹੈ ਤੇ ਆਪਣੇ ਪਿਤਾ ਦਾ ਸਹਾਰਾ ਬਣ ਰਹੀ ਹੈ, ਕਿਉਂਕਿ ਸ਼ੂਗਰ ਕਾਰਨ ਉਸਦੇ ਪਿਤਾ ਦੀ ਲੱਤ ਕੱਟਣੀ ਪਈ ਤੇ ਹੁਣ ਉਹ ਪੂਰੀ ਤਰ੍ਹਾਂ ਇਸ ਦੁਕਾਨ ਤੇ ਨਿਰਭਰ ਆ ਜਿਹੜੀ ਉਸਦੀ ਬੇਟੀ ਚਲਾਉਂਦੀ ਆ, ਕਿਉਂਕਿ ਘਰ ਦੀ ਰੋਟੀ ਦਾ ਸਾਰਾ ਭਾਰ ਨਵਦੀਪ ਤੇ ਆਇਆ ਹੋਇਆ ਹੈ। ਉਹ ਪੀਜ਼ਾ, ਬਰਗਰ, ਸੈਂਡਵਿਚ ਤਾਂ ਬਣਾਉਂਦੀ ਹੀ ਬਣਾਉਂਦੀ ਹੈ, ਨਾਲ ਕੁੱਲੜ ਪੀਜ਼ਾ ਵੀ ਬਹੁਤ ਸਵਾਦ ਬਣਾਉਂਦੀ ਹੈ ਤੇ ਇਹ ਸਭ ਕੁਝ ਉਸਨੇ ਬ੍ਰਾਂਡਡ ਫੂਡ ਪਲਾਜ਼ਿਆਂ ਤੇ ਕਈ ਸਾਲ ਕੰਮ ਕਰਕੇ ਸਿੱਖਿਆ ਹੈ। ਦਸ਼ਮੇਸ਼ ਨਗਰ Faridkot ਦੀ ਗਲੀ ਨੰਬਰ 2 ਦੇ ਬਾਹਰ ਰੈਡੀ ਟੂ ਈਟ ਨਾਂ ਦੀ ਦੁਕਾਨ ਕਰਨ ਵਾਲੀ ਇਸ ਧੀ ਕੋਲ ਗ੍ਰਾਹਕ ਬਹੁਤ ਘੱਟ ਪਹੁੰਚਦੇ ਆ। ਕਈ ਵਾਰ ਤਾਂ ਸਾਰੇ ਦਿਨ ਵਿੱਚ ਸਿਰਫ ਇੱਕ ਆਰਡਰ ਹੀ ਮਿਲਦਾ, ਤੇ ਜੇ ਕਿਤੇ ਤੁਸੀਂ ਇਸ ਧੀ ਦੀ ਮਦਦ ਲਈ ਉਸ ਕੋਲੇ ਪਹੁੰਚੋ ਤੇ ਉਸ ਦੇ ਕੁੱਲੜ ਪੀਜ਼ੇ ਦਾ ਸਵਾਦ ਵੀ ਚੱਖ ਕੇ ਦੇਖੋ।
BA ਕੀਤੀ ਹੋਈ ਹੈ ਜੀ। BA ਕਰਦਿਆਂ ਕਰਦਿਆਂ ਹੀ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀਗੀ, ਜਿਸ ਕਰਕੇ ਘਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀਆਂ ਸੀਗੀਆਂ। ਮੈਂ ਸਰਕਾਰੀ ਨੌਕਰੀ ਦੀ ਵੀ ਬਹੁਤ ਭਾਲ ਕੀਤੀ, ਪਰ ਮੈਨੂੰ ਕਿਤੇ ਵੀ ਨਹੀਂ ਮਿਲੀ। ਫਿਰ ਮੈਂ ਕਨੇਡੀਅਨ ਪੀਜ਼ਾ 'ਤੇ, ਚਾਏ ਐਪ 'ਤੇ, ਆਸਟ੍ਰੇਲੀਅਨ ਪੀਜ਼ਾ 'ਤੇ ਕੰਮ ਕੀਤਾ ਜੀ। ਅਤੇ ਉਸ ਤੋਂ ਬਾਅਦ ਕੰਮ ਸਿੱਖਦਿਆਂ ਸਿੱਖਦਿਆਂ ਪਾਪਾ ਜੀ ਕਾਫੀ ਬਿਮਾਰ ਹੋ ਗਏ, ਸ਼ੂਗਰ ਕਰਕੇ ਲੱਤ ਕੱਟਣੀ ਪਈ। ਉਸ ਤੋਂ ਬਾਅਦ ਪਾਪਾ ਜੀ 3-4 ਵਾਰੀ ਆਪਰੇਸ਼ਨ ਹੋਏ ਆ ਜੀ। ਘਰ ਦੇ ਵਿੱਚ ਗੁਜ਼ਾਰਾ ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਸੀਗਾ ਅਤੇ ਮੈਂ ਉਧਾਰ ਪੈਸੇ ਚੱਕ ਕੇ ਇਹ ਛੋਟੀ ਜਿਹੀ ਸ਼ੋਪ ਸ਼ੁਰੂ ਕੀਤੀ ਹੈ, ਜਿਸ ਵਿੱਚ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਮਿਲੇਗੀ। ਹਰ ਇੱਕ ਚੀਜ਼ ਪਰਫੈਕਟ ਕੈਫੇ ਵਾਂਗ ਹੀ ਮਿਲੇਗਾ ਜੀ। ਸਾਰੀਆਂ ਚੀਜ਼ਾਂ ਮੈਂ ਆਪਣੇ ਹੱਥੀਂ ਖੁਦ ਰੈਡੀ ਕਰਦੀ ਹਾਂ, ਸੋਸਸ, ਬੇਸ ਵਗੈਰਾ, ਪੀਜ਼ਾ ਸਾਰਾ ਕੁਛ ਆਪਣੇ ਹੱਥੀਂ, ਰੈਡੀਮੇਡ ਵਗੈਰਾ ਕੁਛ ਵੀ ਨਹੀਂ ਯੂਜ਼ ਕਰਦੇ। ਤੁਸੀਂ ਇਸ ਮੇਰੇ ਕੈਫੇ 'ਤੇ ਜ਼ਰੂਰ ਆਓ ਅਤੇ ਟੇਸਟ ਜ਼ਰੂਰ ਚੈੱਕ ਕਰ ਦਿਓ। ਬਾਕੀ ਕੈਫੇ ਦੇ ਨਾਲੋਂ ਇੱਥੇ ਰੇਟ ਬਹੁਤ ਹੀ ਘੱਟ ਰੇਟ 'ਤੇ ਮਿਲਣਗੇ ਤੁਹਾਨੂੰ। ਅਤੇ ਮੈਂ ਆਪਣੇ ਤੁਹਾਡੇ ਸਹਿਯੋਗ ਦੇ ਨਾਲ ਮੈਂ ਆਪਦੇ ਪਾਪਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ। ਇਸ ਕੈਫੇ ਦੇ ਵਿੱਚ ਤੁਹਾਨੂੰ pizza, sandwich, pasta, wrap, noodle, burger ਵਗੈਰਾ ਸਭ ਕੁਝ ਵਰਾਇਟੀ ਤੁਹਾਨੂੰ ਬਿਲਕੁਲ ਕੈਫੇ ਵਾਂਗ ਮਿਲ ਜਾਏਗੀ। ਇਸ ਕੈਫੇ ਦਾ ਨਾਮ ਹੈਗਾ ਰੈਡੀ ਟੂ ਈਟ ਜੀ। ਇਹ Dashmesh Nagar, Old Cantt Road, street number 2 'ਤੇ ਹੈਗਾ ਜੀ।
ਇੱਕ ਵਾਰੀ ਮੈਨੂੰ ਮੇਰੀ ਹੈਲਪ ਜ਼ਰੂਰ ਕਰਨੀ ਸਭ ਨੇ। ਮੈਂ ਛੋਟਾ ਜਿਹਾ ਕੈਫੇ ਸ਼ੁਰੂ ਕੀਤਾ, ਤੁਹਾਡੀ ਸਹਿਯੋਗ ਦੇ ਨਾਲ ਹੀ ਮੈਂ ਕੰਮ ਵਧਾ ਸਕਦੀ ਹਾਂ ਅਤੇ ਆਪਣਾ ਘਰ ਦਾ ਗੁਜ਼ਾਰਾ ਕਰ ਸਕਦੀ ਹਾਂ। ਮੇਰੀ ਇਸ ਕੁਆਲਿਟੀ ਬਹੁਤ ਵਧੀਆ ਹੈਗੀ ਆ, ਮੈਨੂੰ ਕੋਈ ਵੀ ਰਿਸਪੋਂਸ ਨਹੀਂ ਮਿਲ ਰਿਹਾ ਹੈਗਾ, ਕਿਤੇ ਸੁਬਾਹ ਦਾ ਮੇਰੇ ਇੱਕ ਹੀ ਔਡਰ ਲੱਗਾ ਹੋਇਆ ਹੈ ਜੀ। ਅਤੇ ਮੈਨੂੰ ਬਸ ਇਹੀ ਉਮੀਦ ਹੈ ਕਿ ਤੁਹਾਡੇ ਸਾਰਿਆਂ ਤੋਂ ਉਮੀਦ ਹੈ ਕਿ ਮੈਨੂੰ ਇਹ ਜਲਦੀ ਤੋਂ ਜਲਦੀ ਤੁਸੀਂ ਮੇਰੀ ਸਪੋਰਟ ਕਰੋਗੇ ਅਤੇ ਤਾਂ ਕਿ ਮੈਂ ਆਪਣੇ ਘਰ ਦੀ ਜ਼ਿੰਮੇਵਾਰੀਆਂ ਚੱਕ ਕੇ ਉਹਨਾਂ ਨੂੰ ਸਾਰੇ ਪਾਪਾ ਨੂੰ ਦਵਾਈ ਵਗੈਰਾ ਦਵਾਵਾਂ ਅਤੇ ਸਹਾਰਾ ਬਣਾ। ਮੇਰੀ ਇਸ ਕੁਆਲਿਟੀ।